ਗੁਰੂ ਨਗਰੀ ਸ਼੍ਰੀ Anandpur Sahib ਵਿਖੇ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ ਤੇ ਹੋਲੇ ਮਹੱਲੇ ਦੇ ਵੱਖ-ਵੱਖ ਰੰਗ ਦੇਖਣ ਨੂੰ ਮਿਲ ਰਹੇ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀ ਹੈ। ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਵੱਲੋਂ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਵੱਖ-ਵੱਖ ਸੰਪਰਦਾਵਾਂ ਦੇ ਵੱਲੋਂ ਵਿਆਪਕ ਪ੍ਰਬੰਧ ਕੀਤੇ ਗਏ ਨੇ ਤਰ੍ਹਾਂ ਤਰ੍ਹਾਂ ਦੇ। ਉੱਥੇ ਹੀ ਖਾਸ ਤੌਰ ਤੇ ਜਿੱਥੇ ਅਸੀਂ ਇਸ ਸਮੇਂ ਖੜ੍ਹੇ ਹਾਂ, ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਕ ਵੱਖਰੀ ਤਸਵੀਰ, ਜਿਸ ਨੂੰ ਦੇਖ ਕੇ ਤੁਹਾਡਾ ਦਿਲ ਜਿਹੜਾ ਹੈ ਉਹ ਆਸ਼ਾਸ਼ ਕਰੇਗਾ, ਤੁਹਾਨੂੰ ਬਹੁਤ ਚੰਗਾ ਲੱਗੇਗਾ। ਅਲੱਗ-ਅਲੱਗ ਤਰ੍ਹਾਂ ਦੇ ਜਿੱਥੇ ਲੰਗਰ ਲੱਗੇ ਨੇ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਮਿਲਦੇ ਨੇ, ਉੱਥੇ ਇਹ ਜਿਹੜੇ ਸਿੰਘ ਨੇ ਤੁਸੀਂ ਦੇਖ ਸਕਦੇ ਹੋ ਇੱਕ ਵੱਖਰੀ ਤਰ੍ਹਾਂ ਦੀ ਸੇਵਾ Anandpur Sahib ਦੀ ਇਸ ਧਰਤੀ ਦੇ ਉੱਪਰ ਕਰ ਰਹੇ ਨੇ। ਕਿਉਂਕਿ ਸੇਵਾ ਦੇ ਕਨਸੈਪਟ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਿੱਖ ਧਰਮ ਦੇ ਵਿੱਚ ਸੇਵਾ ਦਾ ਬਹੁਤ ਵੱਡਾ ਫਲਸਫਾ ਹੈ। ਉਸੇ ਫਲਸਫੇ ਦੇ ਉੱਪਰ ਚੱਲਦਿਆਂ ਇਹ ਨੌਜਵਾਨ ਵੀਰ ਜਿਹੜੇ ਨੇ, ਇਹਨਾਂ ਦੇ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿ ਬੈਗਾਂ ਦੀ ਗੱਲ ਕੀਤੀ ਜਾਵੇ, ਜੇ ਬੈਗ ਫਟੇ ਨੇ ਤਾਂ ਬੈਗ ਤੁਸੀਂ ਸਿਲਵਾ ਸਕਦੇ ਹੋ, ਚੱਪਲਾਂ ਤੁਹਾਡੀਆਂ ਟੁੱਟੀਆਂ ਨੇ ਚੱਪਲਾਂ ਗਠਵਾ ਸਕਦੇ ਹੋ, ਪਾਲਿਸ਼ ਕਰਵਾ ਸਕਦੇ ਹੋ। ਇਹ ਤਮਾਮ ਜਿਹੜੇ ਕੰਮ ਨੇ ਇਹਨਾਂ ਵੱਲੋਂ ਬਿਨਾਂ ਕਿਸੇ ਪੈਸੇ ਲਏ ਤੇ ਸੇਵਾ ਭਾਵ ਦੇ ਨਾਲ ਜਿਹੜਾ ਇਹ ਇੱਥੇ ਕੀਤਾ ਜਾ ਰਿਹਾ ਹੈ। ਮਸ਼ੀਨਾਂ ਰੱਖੀਆਂ ਨੇ, ਹੱਥਾਂ ਦੇ ਨਾਲ ਜੋੜਿਆਂ ਨੂੰ ਜਿਹੜਾ ਗੰਢ ਰਹੇ ਨੇ, ਕਿਉਂਕਿ ਗੁਰੂ ਸਾਹਿਬ ਦੇ ਵੱਲੋਂ ਜਿਹੜਾ ਸੇਵਾ ਦਾ ਕਨਸੈਪਟ ਦਿੱਤਾ ਗਿਆ ਸੀ, ਉਸੇ ਸੇਵਾ ਦੇ ਕਨਸੈਪਟ ਦੇ ਉੱਪਰ ਚੱਲਦਿਆਂ ਇਹ Anandpur Sahib ਦੀ ਧਰਤੀ ਤੇ ਹੋਲਾ ਮਹੱਲਾ ਦੇ ਮੌਕੇ ਤੇ ਇਹ ਸੇਵਾ ਜਿਹੜੀ ਕਰ ਰਹੇ ਨੇ। ਗੱਲਬਾਤ ਜੇਕਰ ਇਹਨਾਂ ਦੇ ਨਾਲ ਅਸੀਂ ਕਰਨ ਦੀ ਇਹਨਾਂ ਤੋਂ ਪਰਮਿਸ਼ਨ ਮੰਗੀ ਸੀ, ਇਹ ਕਹਿੰਦੇ ਅਸੀਂ ਗੱਲਬਾਤ ਨਹੀਂ ਕਰਨੀ, ਅਸੀਂ ਸੇਵਾ ਦੇ ਵਿੱਚ ਰੁੱਝੇ ਹਾਂ। ਸੋ ਇਹ ਤਸਵੀਰ ਦਿਖਾ ਕੇ ਜਿਹੜੇ ਲੋਕ ਇੱਥੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਾਂਗਾ ਕਿ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਜਦੋਂ ਨੌਜਵਾਨ ਵੀਰ ਇਹ ਸੇਵਾ ਕਰ ਰਹੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਕੁਲਵਿੰਦਰ ਸਿੰਘ ਜੀ।
ਕੀ ਕਹੋਗੇ, ਭਾਈ ਸਾਹਿਬ ਹੋਰਾਂ ਦੇ ਵੱਲੋਂ ਇੱਕ ਅੱਡਰੀ ਕਿਸਮ ਦੀ, ਵੱਖਰੀ ਕਿਸਮ ਦੀ ਸੇਵਾ ਕੀਤੀ ਜਾ ਰਹੀ ਹੈ। ਲੰਗਰ ਪਕਵਾਨ ਬਹੁਤ ਨੇ, ਪਰ ਇਸ ਤਰ੍ਹਾਂ ਦੇ ਬਹੁਤ ਘੱਟ ਸਟਾਲ ਦੇਖਣ ਨੂੰ ਮਿਲਦੇ ਨੇ।
ਵਧੀਆ ਜੀ, ਮਹਾਰਾਜ ਦੀ ਬਹੁਤ ਵਧੀਆ ਸੇਵਾ ਕਰ ਰਹੇ ਮਹਾਰਾਜ ਦੀ।
ਕੀ ਕਹਿਣਾ ਚਾਹੋਗੇ ਵੀਰਾਂ ਦੇ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ, ਕਿਉਂਕਿ ਸਿੱਖੀ ਦੇ ਵਿੱਚ ਬਹੁਤ ਵੱਡਾ
ਬਹੁਤ ਵਧੀਆ ਸੇਵਾ ਕਰ ਰਹੇ ਨੇ, ਬਹੁਤ ਵਧੀਆ ਸੇਵਾ ਕਰ ਰਹੇ ਨੇ ਜੀ। ਉਰੇ ਦਰਸ਼ਨ ਪਾਉਣ ਆਇਆ ਮਹਾਰਾਜ ਦੇ, ਬਹੁਤ ਖੁਸ਼ੀਆਂ ਮਿਲ ਰਹੀਆਂ ਨੇ ਜੀ, ਬਹੁਤ ਬੇਅੰਤ ਖੁਸ਼ੀਆਂ ਮਿਲ ਰਹੀਆਂ ਨੇ ਜੀ।
ਲੱਗਦਾ ਵੀ ਜਿਵੇਂ ਲੰਗਰ ਬਹੁਤ ਹੁੰਦੇ ਨੇ, ਪਕਵਾਨ ਬਹੁਤ ਮਿਲਦੇ ਨੇ ਲੰਗਰਾਂ ਦੇ ਵਿੱਚ, ਇਸ ਤਰ੍ਹਾਂ ਦੀ ਸੇਵਾ ਦੇ ਲਈ ਵੀ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਬਹੁਤ ਵਧੀਆ ਕੰਮ ਆ ਜੀ ਇਹਨਾਂ ਦਾ, ਬਹੁਤ ਉਪਰਾਲਾ, ਬਹੁਤ ਵੱਡਾ ਉਪਰਾਲਾ ਜੀ, ਬਹੁਤ ਵੱਡਾ ਉਪਰਾਲਾ ਜੀ। ਬਹੁਤ ਗੁਰੂ ਦੀ ਸੇਵਾ ਕਰ ਰਹੇ ਨੇ ਜੀ, ਮਨ ਲਾ ਕੇ, ਮਨ ਲਾ ਕੇ ਸੇਵਾ ਕਰ ਰਹੇ ਨੇ ਜੀ।
ਸੋ ਬਿਲਕੁਲ ਹੋਰ ਕੁਝ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਅਸੀਂ ਕਿ ਕੀ ਕਹਿਣਾ ਚਾਹੁੰਦੇ ਨੇ। ਕੀ ਕਹੋਗੇ ਜੀ, ਬਹੁਤ ਵੱਡੀ ਸੇਵਾ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ,
ਬਹੁਤ ਸੇਵਾ ਕੀਤੀ ਆ ਜੀ, ਜਿੱਦਾਂ ਵਾਹਿਗੁਰੂ ਨੇ ਇਹਨਾਂ ਦੇ ਕੋਲ ਲਿਖਿਆ ਇੱਦਾਂ ਸਾਰਾ ਕੁਝ ਕਰ ਰਹੇ ਆ। ਬੜੀ ਜਨਤਾ ਆ, ਹਾਂ, ਆਮ ਲੋਕ ਦੇਖ ਰਹੇ ਆ, ਬੜੀ ਸੇਵਾ ਕਰ ਰਹੇ, ਭਾਵਨਾ ਨਾਲ ਕਰ ਰਹੇ ਆ। ਹਾਂਜੀ
ਲੱਗਦਾ ਵੀ ਹੋਰ ਨੌਜਵਾਨਾਂ ਨੂੰ ਵੀ ਸੇਧ ਲੈਣੀ ਚਾਹੀਦੀ।
ਹਾਂਜੀ, ਨੌਜਵਾਨ ਹੋਰ ਵੀ ਸੇਧ ਲੈਣਗੇ, ਸਾਰਾ ਕੰਮ ਕਾਰ ਕਰਨੇ ਆ ਇਸ ਕਰਕੇ। ਹਾਂਜੀ, thank you.
ਸੋ ਬਿਲਕੁਲ ਇੱਕ ਵਾਰ ਫਲੈਕਸ ਜਿਹੜੇ ਪਿੱਛੇ ਲੱਗੇ ਨੇ, ਕੈਮਰਾਮੈਨ ਮੇਰੇ ਵੀਰ ਜਿਹੜੇ ਨਾਲ ਨੇ ਉਹਨਾਂ ਨੂੰ ਕਹਾਂਗਾ ਕਿ ਫਲੈਕਸ ਲੱਗੇ ਨੇ, ਉਹ ਫਲੈਕਸਾਂ ਤੋਂ ਵੀ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਕਿ ਫ੍ਰੀ ਸੇਵਾ ਜਿਹੜੀ ਟੁੱਟੇ ਜੋੜੇ ਗੰਢਣ, ਜੋੜੇ ਪਾਲਿਸ਼ ਕਰਨ, ਬੈਗਾਂ, ਜੈਕਟਾਂ, ਪਜਾਮਾ ਤੇ ਪਰਸਿਆਂ ਦੀਆਂ ਜਿੱਪਾਂ, ਪਾਟੇ ਬੈਗਾਂ ਦੀ ਸਿਲਾਈ ਆਦਿ ਤਮਾਮ ਜਿਹੜੇ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਤੇ ਸੇਵਾ ਦਾ ਜਿਹੜਾ ਉਦਮ ਹੈ ਜ਼ਿਲ੍ਹਾ ਗੁਰਦਾਸਪੁਰ ਦੀ ਉੱਤਮ ਸੇਵਾ ਸੁਸਾਇਟੀ ਜਿਹੜੀ ਹੈ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਹਰ ਸਾਲ ਇਹ ਕਰਦੇ ਨੇ, ਹਰ ਸਾਲ ਅਸੀਂ ਇਹ ਖਬਰ ਵੀ ਜਿਹੜੀ ਕਵਰ ਕਰੀਦੀ ਹੈ। ਮਕਸਦ ਇਹੀ ਹੈ ਕਿਉਂਕਿ ਜਦੋਂ ਹੋਲਾ ਮਹੱਲਾ ਦੇ ਮੌਕੇ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ, ਸੰਗਤ ਦੇ ਲਈ ਵਿਆਪਕ ਪ੍ਰਬੰਧ ਕੀਤੇ ਜਾਂਦੇ ਨੇ। ਉੱਥੇ ਹੀ ਸੰਗਤ ਜਿਹੜੀ ਹੈ ਖਾਸ ਤੌਰ ਤੇ Anandpur Sahib ਦੇ ਵਿੱਚ ਇਹ ਇੱਕ ਜਿਹੜਾ ਸੇਵਾ ਦਾ ਕਨਸੈਪਟ ਹੈ ਉਸ ਨੂੰ ਵੀ ਦੇਖਣ ਦੇ ਲਈ ਪੁੱਜੇ। ਇੱਕ ਹੋਰ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਜਿਹੜਾ ਨਗਰ ਕੀਰਤਨ ਉਹ ਸ਼ੁਰੂ ਕੀਤਾ ਗਿਆ ਸੀ ਸਵੇਰੇ ਸੰਤ ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲਿਆਂ ਦੀ ਅਗਵਾਈ ਦੇ ਹੇਠ ਨਿਰਮਲ ਭੇਖ ਦੇ ਵੱਲੋਂ, ਉਹ ਨਗਰ ਕੀਰਤਨ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਇਸ ਸਮੇਂ ਪੁੱਜ ਕੇ ਜਿਹੜਾ ਸੰਪੰਨ ਹੋ ਚੁੱਕਾ ਹੈ। ਸੋ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਲੱਖਾਂ ਦੀ ਤਾਦਾਦ ਦੇ ਵਿੱਚ ਜਿੱਥੇ ਨਤਮਸਤਕ ਹੋ ਰਹੀ ਹੈ, ਉੱਥੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਹੋਲਾ ਮਹੱਲਾ ਦੇ ਜਿਹੜੇ ਵੱਖ-ਵੱਖ ਰੰਗ ਨੇ ਉਹ ਰੰਗ ਦੇਖਣ ਨੂੰ ਜਿਹੜੇ ਮਿਲ ਰਹੇ ਨੇ। ਕਿਤੇ ਲੰਗਰ ਲੱਗੇ ਹੋਏ ਨੇ ਪੀਜ਼ਿਆਂ ਦੇ, ਬਰਗਰਾਂ ਦੇ, ਨੂਡਲਾਂ ਦੇ, ਤੇ ਕਿਤੇ ਜਿਹੜੇ ਸੇਵਾ ਦੇ ਵਿੱਚ ਰੁੱਝੇ ਹੋਏ, ਸੇਵਾ ਦੇ ਵਿੱਚ ਮਗਨ ਹੈ ਨੌਜਵਾਨ ਜੋੜੇ ਗੰਢ ਰਹੇ ਨੇ। ਸੋ ਅਜਿਹੀਆਂ ਤਸਵੀਰਾਂ ਕੇਵਲ ਤੇ ਕੇਵਲ ਗੁਰੂ ਨਗਰੀ ਖਾਲਸਾ ਪੰਥ ਦੇ ਪ੍ਰਗਟ ਸਥਾਨ ਸ਼੍ਰੀ Anandpur Sahib ਤੋਂ ਹੀ ਦੇਖਣ ਨੂੰ ਮਿਲਦੀਆਂ ਨੇ। ਕੈਮਰਾਮੈਨ ਮਨਪ੍ਰੀਤ ਦੇ ਨਾਲ B S Chana, P T C news, Shri Anandpur Sahib.